ਮੀਟਿੰਗਾਂ ਤੋਂ ਬਾਅਦ ਹੁਣ ਵੀ ਮੀਟਿੰਗ ਚੱਲੀ ਜਾਂਦੀ ਸੀ। ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਆਏਗਾ, ਕੱਲ੍ਹ ਤੱਕ ਅਸੀਂ ਮਤਲਬ ਅਨਾਉਂਸਮੈਂਟ ਕਰਾਂਗੇ। ਕੱਲ੍ਹ ਨੂੰ ਤਾਂ ਸਾਡਾ ਵੱਡਾ ਕੰਮ ਹੁਣ ਇਹ ਬਣ ਜਾਣਾ ਕਿ ਸਾਨੂੰ ਸ਼ੁਭਕਰਨ ਦਾ ਸੰਸਕਾਰ, ਅੰਤਿਮ ਸੰਸਕਾਰ ਕਰਾਂਗੇ, ਉਸ ਤੋਂ ਬਾਅਦ ਮਤਲਬ ਅਸੀਂ ਅਗਲਾ ਸਾਨੂੰ ਅਨਾਉਂਸਮੈਂਟ ਕਰਾਂਗੇ।
ਇਹ ਐਫ ਆਈ ਆਰ ਜਿਹੜੀ ਆ, ਤੁਸੀਂ ਵਕੀਲਾਂ ਦੇ ਰਾਹੀਂ, ਜਿਹੜੀ ਮਾਹਰਾਂ ਦੇ ਰਾਹੀਂ ਕੋਈ ਵਿਚਾਰੀ ਆ?
ਜੀ ਜੀ ਜੋ ਪੱਖ ਸਾਰੇ ਵਾਚ ਕੇ ਵਕੀਲਾਂ ਨੇ ਆਪਦੀ ਨਿਗਰਾਨੀ ਦੇ ਹੇਠ ਇਹਦੀ ਐਫ ਆਈ ਆਰ ਨੂੰ ਕਰਵਾਇਆ, ਜੋ ਕਰਵਾਇਆ ਉਹਨਾਂ ਨੇ ਆਪਦੇ ਹਿਸਾਬ ਨਾਲ ਮਤਲਬ ਠੀਕ ਕਰਵਾਇਆ।
ਸਰ, ਤੁਹਾਨੂੰ ਲੱਗਦਾ ਹੈ ਕਿ ਜਿਹੜਾ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ ਇਹ ਸਾਰਾ ਕੁਝ ਹੋਇਆ ਹੈਗਾ ਕਿ ਜਾਂ ਪਹਿਲੇ ਹੀ ਸਹਿਮਤੀ ਬਣੀ ਸੀਗੀ? ਕਿਉਂਕਿ ਇਹ ਕੋਰਟ ਦੇ ਵਿੱਚ ਵੀ ਮਾਮਲਾ ਸੀਗਾ ਸਰ ਇਹ।
ਦੇਖੋ ਦੇਖੋ ਗੱਲ ਪਤਾ ਕੀ ਹੈ, ਜੇ ਇਸ ਪੱਖ ਦੇ ਉੱਤੇ ਕਹਿਣਾ ਹੋਵੇ ਤਾਂ ਮੈਂ ਕਹੂੰਗਾ ਸਪਸ਼ਟ ਹੈ ਕਿ ਪੰਜਾਬ ਗਵਰਨਮੈਂਟ ਦੀ ਨਲਾਇਕੀ ਸੀ ਜਿਹੜਾ ਇੱਥੋਂ ਤੱਕ ਇੰਨਾ ਕੁਝ ਕਰਨਾ ਪਿਆ। ਦੋ ਦਿਨ ਤੋਂ, ਤਿੰਨ ਦਿਨ ਤੋਂ ਲਗਾਤਾਰ ਮਤਲਬ ਲੋਕਾਂ ਨੂੰ ਰੋਡਾਂ ਬਲੌਕ ਕਰਕੇ ਬੈਠਣਾ ਪਿਆ ਇਨਸਾਫ ਲੈਣ ਦੇ ਲਈ। ਔਰ ਕੱਲ੍ਹ ਨੂੰ ਅਸੀਂ ਕੋਈ ਮਤਲਬ ਵੱਡਾ ਐਕਸ਼ਨ ਦੇਣ ਦੀ ਵੀ ਤਿਆਰੀ ਸੀ ਇਸ ਗੱਲ ਦੇ ਵਿੱਚ। ਔਰ ਮੈਂ ਕਹੂੰਗਾ ਕਿ ਸਰਕਾਰ ਅਗਰ ਅਜਿਹੀਆਂ ਗੱਲਾਂ ਵਾਸਤੇ ਵੀ, ਇਨਸਾਫ ਦੇਣ ਵਾਸਤੇ ਮਾਮਲੇ ਤੇ ਆ ਕੇ ਵੀ ਜੇਕਰ ਇਹ ਹੋਵੇ ਕਿ ਵੀ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ, ਤਾਂ ਮੈਨੂੰ ਲੱਗਦਾ ਇਹ ਬਦਕਿਸਮਤੀ ਦੀ ਗੱਲ ਹੈ ਪੰਜਾਬ
ਕਾਫੀ
ਇਸ ਤੋਂ ਅਗਲੀ
ਦੇ।
ਕਾਫੀ ਲੰਬਾ ਅਰਸਾ ਲੱਗ ਗਿਆ ਡੱਲੇਵਾਲ ਸਾਹਿਬ, ਕਾਫੀ।
ਰਣਨੀਤੀ ਕੀ ਹੋਊਗੀ? ਕੋਰਟ ਕੋਰਟ ਦੀ ਜਿਹੜੀ ਫਟਕਾਰ ਤੋਂ ਬਾਅਦ ਹੀ ਸਾਰਾ ਕੁਝ ਸ਼ੁਰੂ ਹੋਇਆ।
ਹਾਂ, ਇਹ ਕਿਹਾ ਜਾ ਸਕਦਾ ਜਦੋਂ ਕੋਰਟਾਂ ਦੇ ਵਿੱਚ ਵੀ ਗੱਲ ਚੱਲੀ, ਪਰ ਇਹ ਬੜੀ ਦੁੱਖ ਦੀ ਗੱਲ ਹੈ ਨਾ। ਮੈਂ ਫਿਰ ਇਹ ਬੇਨਤੀ ਕਰਦਾ ਕਿ ਕੋਰਟ 'ਚ ਜਾਣਾ ਹੀ ਕਿਉਂ ਪਵੇ ਗੱਲ, ਕੋਰਟ 'ਚ ਜਾਵੇ ਹੀ ਕਿਉਂ ਗੱਲ? ਸਾਡੀ ਸਰਕਾਰ ਹੈ, ਸਾਡੀ ਸਰਕਾਰ ਬਾਰ-ਬਾਰ ਇਹ ਗੱਲ ਕਹਿੰਦੀ ਸੀ ਸਾਨੂੰ ਕਿ ਅਸੀਂ ਲੋਕਾਂ ਦੇ ਨਾਲ ਆ, ਅਸੀਂ ਆਪਦੇ ਪੰਜਾਬ ਦੇ ਨਾਲ ਆ। ਤੇ ਜਦੋਂ ਪੰਜਾਬ ਦੇ ਪੁੱਤ ਦਾ ਕਤਲੇਆਮ ਹੋਇਆ ਉੱਥੇ, ਔਰ ਉਸ ਵੇਲੇ ਉਸ ਸਮੇਂ ਦੇ ਉੱਤੇ ਸਰਕਾਰ ਨੇ ਪੰਜਾਬ ਦੀ ਗੱਲ ਕਰਨ ਦੀ ਬਜਾਏ ਮੂੰਹ ਬੰਦ ਕਰਕੇ ਬੈਠ ਗਈ, ਉਹ ਉਹ ਠੀਕ ਨਹੀਂ ਸੀਗਾ।
ਤੁਹਾਨੂੰ ਲੱਗਦਾ ਕਿ ਦੇਰੀ ਹੋ ਗਈ ਇਸ ਚੀਜ਼ ਨੂੰ ਲੈ ਕੇ, ਕਿ ਪਹਿਲੇ ਹੀ ਕਰ ਦੇਣਾ ਚਾਹੀਦਾ ਸੀਗਾ ਜਿਹੜੇ?
ਨਹੀਂ, ਇਹ ਤੇ ਅਸੀਂ ਤਾਂ ਸਪਸ਼ਟ ਕਰਿਆ ਤੇ ਬਹੁਤ ਵਾਰੀ ਕਿਹਾ ਇਹ ਗੱਲ ਕਿ ਸਰਕਾਰ ਦੀ ਨਲਾਇਕੀ ਹੈ।
ਡੱਲੇਵਾਲ ਸਾਹਿਬ, ਕਿੰਨਾ ਇੰਨਾ
ਇਹ
ਡੱਲੇਵਾਲ ਸਾਹਿਬ, ਪਰਿਵਾਰ ਦੇ ਮੈਂਬਰ ਵੀ ਉਰੇ ਆ ਚੁੱਕੇ ਨੇ ਜੀ ਹੁਣ?
ਕੀ ਮੀਟਿੰਗ ਦੇ ਵਿੱਚ ਅਹਿਮ ਫੈਸਲਾ ਕੀ ਹੋਇਆ? ਕਿਹੜੇ ਕਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੀ ਜਿਹੜੀ ਉਹ ਸਹਿਮਤੀ ਬਣੀ ਹੈਗੀ ਹੈ?
ਨਹੀਂ, ਇਹ ਮੀਟਿੰਗ ਦੇ ਵਿੱਚ ਮੰਗਾਂ ਕੋਈ ਨਹੀਂ ਸੀਗੀਆਂ। ਇਹਦੇ ਤਾਂ ਸਾਫ਼ ਹੈ ਕਿ ਇਹਨੂੰ ਅਸੀਂ ਕਿਹਾ ਸੀਗਾ ਵੀ ਸ਼ਹੀਦ ਦਾ ਦਰਜਾ ਦੇ ਕੇ ਇਹਨੂੰ ਇੱਕ ਕਰੋੜ ਰੁਪਏ ਦਾ ਮਤਲਬ ਅਨਾਉਂਸਮੈਂਟ ਕੀਤੀ। ਜਿਸ ਤਰ੍ਹਾਂ ਦੀਆਂ ਵੀ ਸ਼ਹੀਦਾਂ ਨੂੰ, ਇੱਕ ਸ਼ਹੀਦ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਨੂੰ ਮਿਲਣ।
ਇਸ ਮਸਲੇ ਤੋਂ ਸੰਤੁਸ਼ਟ ਹੋ ਤੁਸੀਂ? ਜਥੇਬੰਦੀ ਸੰਤੁਸ਼ਟ ਹੈ?
ਹਾਂ, ਇੱਕ ਫਿਲਹਾਲ ਦੇਖੋ, ਸਾਡੇ ਵਕੀਲਾਂ ਨੇ ਬੈਠ ਕੇ ਸਾਰਾ ਕੰਮ ਨੂੰ ਕੰਪਲੀਟ ਕਰਾਇਆ, ਉਹ ਤੁਸੀਂ ਸੈਟੀਸਫਾਈਡ ਹੈ।